ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਪਿੰਡ ਰਾਇਪੁਰ ਅਰਾਈਆਂ ਤੇ ਹੋਰਨਾਂ ਪਿੰਡਾਂ 'ਚ ਲੱਗੇ ਲੋਕ ਸੇਵਾ ਕੈਂਪ। ਐਡਵੋਕੇਟ ਹਰਸਿਮਰਨ ਸਿੰਘ ਘੁੰਮਣ, ਹਲਕਾ ਇੰਚਾਰਜ ਭੁਲੱਥ ਦੀ ਅਗਵਾਈ 'ਚ ਸਬ ਡਿਵੀਜ਼ਨ ਮੈਜਿਸਟ੍ਰੇਟ ਸੰਜੀਵ ਸ਼ਰਮਾ ਦੀ ਨਿਗਰਾਨੀ ਚੱਲ ਰਹੇ ਕੈਂਪਾਂ ਦਾ ਬਲਾਕ ਪ੍ਰਧਾਨ ਨੰਬਰਦਾਰ ਲਖਵਿੰਦਰ ਸਿੰਘ ਲੱਖਾ ਬੋਲੀ, ਜਗਤਾਰ ਸਿੰਘ ਹੈਪੀ ਖੱਦਰ ਨੇ ਜਾਇਜ਼ਾ ਲਿਆ। ਜਾਇਜ਼ਾ ਲੈਂਦੇ ਉਹਨਾਂ ਆਖਿਆ ਕਿ ਪੰਜਾਬ ਸਰਕਾਰ ਅਤੇ ਹਰਸਿਮਰਨ ਸਿੰਘ ਘੁੰਮਣ, ਹਲਕਾ ਇੰਚਾਰਜ ਭੁਲੱਥ ਵੱਲੋਂ ਜੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਜਿਹੜੇ ਕੈਂਪਾਂ ਦੌਰਾਨ ਅੱਜ ਪਿੰਡ ਰਾਇਪੁਰ ਅਰਾਈਆਂ, ਇਬਰਾਹੀਮਵਾਲ, ਮੰਡ ਤਲਵੰਡੀ ਕੂਕਾ ਤੇ ਰਾਏਪੁਰ ਰਾਜਪੂਤਾਂ 'ਚ ਇਹ ਲੋਕ ਸੇਵਾ ਕੈਂਪ ਲਗਾਏ ਗਏ ਹਨ। ਇਸ ਮੌਕੇ ਬਲਾਕ ਪ੍ਰਧਾਨ ਲਖਵਿੰਦਰ ਸਿੰਘ ਲੱਖਾ ਤੇ ਹੈਪੀ ਖੱਦਰ ਨੇ ਕਿਹਾ ਕਿ ਇਹਨਾਂ ਕੈਂਪਾਂ ਨਾਲ ਲੋਕਾਂ ਨੂੰ ਖੱਜਲ ਖੁਆਰੀ ਜਿੱਥੇ ਨਿਜਾਤ ਮਿਲੀ ਹੈ, ਉੱਥੇ ਸੁਖਾਲੇ ਤਰੀਕੇ ਦੇ ਨਾਲ ਹੋ ਰਹੇ ਕੰਮਾਂ ਦਾ ਲੋਕ ਲਾਹਾ ਵੀ ਲੈ ਰਹੇ ਹਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਜੋ ਲੋਕ ਇਹਨਾਂ ਕੈਂਪਾਂ ਦੌਰਾਨ ਸਹੂਲਤਾਂ ਤੋਂ ਵਾਂਝੇ ਰਹਿ ਗਏ ਹਨ, ਉਹ ਅਗਲੇ ਅਗਲੇ ਪਿੰਡਾਂ ਵਿੱਚ ਇਹਨਾਂ ਸੇਵਾਵਾਂ ਦਾ ਲਾਹਾ ਲੈ ਸਕਦੇ ਹਨ। ਉਹਨਾਂ ਕਿਹਾ ਕਿ ਅਸੀਂ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਲੋਕ ਮਸਲਿਆਂ ਦਾ ਮੌਕੇ ਤੇ ਸੰਬੰਧਿਤ ਅਫਸਰਾਂ ਨਾਲ ਵੱਲੋਂ ਨਿਪਟਾਰਾ ਕੀਤਾ ਜਾ ਰਿਹਾ ਹੈ। ਇਸ ਮੌਕੇ ਬਲਾਕ ਪ੍ਰਧਾਨ ਨੰਬਰਦਾਰ ਲਖਵਿੰਦਰ ਸਿੰਘ ਲੱਖਾ ਬੋਲੀ ਵੱਲੋਂ ਬਿਨੈਕਾਰਾਂ ਨੂੰ ਕੈਂਪ ਦੌਰਾਨ ਬਣਾਏ ਗਏ ਸਰਟੀਫਿਕੇਟ ਵੀ ਜਾਰੀ ਕੀਤੇ ਗਏ। ਇਸ ਮੌਕੇ ਲਖਵਿੰਦਰ ਸਿੰਘ ਮਿੱਠਾ ਅਕਬਰਪੁਰ, ਵਰਿੰਦਰ ਪਰਾਸ਼ਰ, ਆਪ ਦੇ ਸੀਨੀਅਰ ਆਗੂ ਨੰਬਰਦਾਰ ਵਿਲੀਅਮ, ਸਰਪੰਚ ਇਬਰਾਹੀਮਵਾਲ ਬਲਵਿੰਦਰ ਸਿੰਘ, ਮੈਂਬਰ ਜਸਵੰਤ ਸਿੰਘ, ਤਹਿਸੀਲਦਾਰ ਸੰਦੀਪ ਕੁਮਾਰ, ਨਾਇਬ ਤਹਿਸੀਲਦਾਰ ਮਲੂਕ ਸਿੰਘ, ਰਵੇਲ ਸਿੰਘ ਬੇਗੋਵਾਲ, ਤੇਜਿੰਦਰ ਸਿੰਘ ਪੀਏ, ਜਾਰਜ ਵਿਲੀਅਮ, ਸਾਬਕਾ ਸਰਪੰਚ ਕਿਰਪਾਲ ਸਿੰਘ ਢਿੱਲੋਂ, ਸਾਬਕਾ ਸਰਪੰਚ ਗਿਆਨ ਸਿੰਘ, ਨੰਬਰਦਾਰ ਗੁਰਨਾਮ ਸਿੰਘ, ਮਹਿੰਦਰ ਸਿੰਘ ਕੈਰੋਂ, ਬਲਵਿੰਦਰ ਸਿੰਘ ਭੂੰਦੜ, ਸੀਤਾ ਪ੍ਰਧਾਨ ਮਿਰਜ਼ਾਪੁਰ, ਸਰਪੰਚ ਜੋਗਾ ਸਿੰਘ, ਦਰਸ਼ਨ ਸਿੰਘ ਸਾਬਕਾ ਸਰਪੰਚ ਦਾਊਦਪੁਰ ਅਤੇ ਹੋਰ ਵੱਡੀ ਗਿਣਤੀ ਵਿੱਚ ਉੱਥੇ ਮੋਹਤਬਰ ਵਿਅਕਤੀ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਰਘੂ ਜੀ, ਤੁਹਾਡਾ ਧੰਨਵਾਦ ਪਹਿਲਾਂ ਇੱਥੇ ਆ ਕੇ ਸਾਡੀ ਇੰਟਰਵਿਊ ਕਰਨ ਦਾ। ਇਹ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਜੀ ਨੇ ਡਿਊਟੀ ਲਾਈ ਹੋਈ ਹੈ ਮੇਰੀ ਜੀ ਹਰ ਕੈਂਪ ਦੇ ਵਿੱਚ ਜਾ ਕੇ ਚੈੱਕ ਕਰਨ ਦੀ, ਤੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ, ਇੱਕ ਇਮਾਨਦਾਰ ਮੁੱਖ ਮੰਤਰੀ ਸਾਹਿਬ ਨੇ, ਤੇ ਉਹਨਾਂ ਨੇ ਜਿਹੜੇ ਖੱਜਲ ਖੁਆਰੀਆਂ ਜਿਹੜੀਆਂ ਦਫ਼ਤਰਾਂ ਦੀਆਂ ਘਟਾਉਣ ਦੇ ਲਈ ਇਹ ਸਾਰੇ ਕੈਂਪ ਸ਼ੁਰੂ ਕੀਤੇ ਆ। ਇੱਥੇ 41 ਸੁਵਿਧਾਵਾਂ ਜਿਹੜੀਆਂ ਮੌਕੇ ਤੇ ਜਿਹੜੀਆਂ ਉਹ ਮਿਲਦੀਆਂ ਜਾਂ ਹੱਲ ਹੁੰਦੀਆਂ ਆ, ਉਹ ਜਿੱਦਾਂ ਅਕੋਰਡਿੰਗ ਟੂ ਸਿਚੁਏਸ਼ਨ ਜਿਹੜਾ ਪੇਪਰ ਚਾਹੀਦਾ ਬਣਾ ਕੇ ਦਿੰਦੇ ਆ ਜੀ। ਤੇ ਬੜੀ ਸੋਹਣੀ ਚੀਜ਼ ਆ ਇਹ, ਲੋਕਾਂ ਨੂੰ ਵਧੀਆ ਉਤਸ਼ਾਹ ਆ, ਵਧੀਆ ਹੁੰਗਾਰਾ ਮਿਲ ਰਿਹਾ ਵਾ, ਲੋਕ ਖੁਸ਼ ਆ ਇਸ ਚੀਜ਼ ਤੋਂ। ਤੇ ਇਹ ਪੰਜਾਬ ਸਰਕਾਰ ਤੁਹਾਡੇ ਦੁਆਰ ਦਾ ਮਤਲਬ ਹੀ ਇਹੋ ਆ ਵੀ ਜਦੋਂ ਆਪਾਂ ਵੋਟਾਂ ਲੈਣ ਪਿੰਡਾਂ 'ਚ ਜਾਂਦੇ ਆ ਤੇ ਕੰਮ ਕਰਨ ਵੀ ਪਿੰਡਾਂ 'ਚ ਚਾਹੀਏ ਜੀ।
ਤੋ ਅੱਜ ਕਿੰਨੇ ਕੈਂਪ ਜਿਹੜੇ ਅੱਜ ਕਿਹੜੇ ਕਿਹੜੇ ਪਿੰਡਾਂ 'ਚ ਲੱਗੇ ਨੇ?
ਅੱਜ ਜੀ ਸਾਡੇ ਮੈਂ ਤੇ ਰਾਏਪੁਰ ਹਾਜ਼ਰੀ ਭਰੀ ਆ, ਬਾਕੀ ਦੋ ਪਿੰਡ ਨਾਲ ਹੋ ਰਿਹਾ, ਉੱਥੇ ਇਹ ਤੋਂ ਬਾਅਦ ਰੱਖੇ ਹੋਏ ਆ। ਕੱਲ ਸਾਡੇ ਪਰਸੋਂ ਚੱਕੋਕੀ ਤੇ ਮੰਗੇਵਾਲ ਤੇ ਆਪਣੇ ਬਤਾਲੇ ਸੀਗਾ। ਤੇ ਹੁਣ ਜਿਹੜੀ ਆ ਲਿਸਟ ਉਹ ਜਿੱਦਾਂ ਜਿੱਦਾਂ ਪਿੰਡ ਅੱਗੇ ਆਉਂਦੇ, ਸਾਡੇ ਨਡਾਲੇ ਦੇ ਢਿਲਵਾਂ ਬਲਾਕ ਦੇ ਵਿੱਚ ਬੀਡੀਓ ਸਾਹਿਬ ਨਾ ਹੋਣ ਕਰਕੇ ਥੋੜੀ ਜਿਹੀ ਪ੍ਰੋਬਲਮ ਆਈ ਹੈ, ਜਿੱਦਾਂ ਨਵੇਂ ਜੁਆਇਨ ਕੀਤੇ ਫਿਰ ਸ਼ੁਰੂ ਕਰ ਲੈਣੇ ਆ। ਇਸ ਬਲਾਕ ਨੂੰ ਕੋਈ ਨਹੀਂ ਸੀ, ਸਾਰੇ ਲੱਗੇ ਹੋਏ ਆ ਜੀ। ਇਹਦੇ ਨਾਲ ਹੋਰ ਵੀ ਸਰਕਾਰ ਨੇ ਜਿਹੜੇ ਆਪਣੇ ਮਿਆਣੀ ਬਾਕਰਪੁਰ, ਭੁਲੱਥ, ਢਿਲਵਾਂ ਨਡਾਲਾ 'ਚ ਜਿਹੜੇ ਚਾਰ ਕਿਹਾ ਸੀ ਮੁਹੱਲਾ ਕਲੀਨਿਕ, ਉਹ ਵੀ ਤਿਆਰ ਹੋ ਚੁੱਕੇ ਆ ਜੀ। ਸਾਡੇ ਚੱਕੋਕੀ ਨੂੰ ਇੱਕ ਮਾਰਕਫੈੱਡ ਦਾ ਡਿਪੂ ਦਿੱਤਾ, ਹੋਰ ਵੀ 13 ਥਾਵਾਂ ਤੇ ਮਾਰਕਫੈੱਡ ਦੇ ਡਿਪੂ ਜਿਹੜੇ ਆ ਉਹ ਬਣਨ ਡਏ ਆ। ਮਤਲਬ ਟਾਈਮ ਲੱਗਦਾ, ਹੁਣ ਸਮਾਂ ਆ ਗਿਆ ਜਦੋਂ ਕੁਛ ਕਰਕੇ ਵਿਖਾਉਣਾ ਜਾਂ ਜਦੋਂ ਕੋਈ ਵੋਟ ਲੈਣ ਜਾਣਾ, ਆਪਣੇ ਕੰਮ ਗਿਣਾ ਕੇ ਕਿਸੇ ਕੋਲ ਵੋਟ ਮੰਗਣ ਦਾ ਜੀ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਬਸ ਇਹੋ ਹੀ ਜੀ ਵੀ ਆਪਾਂ ਗੁੰਮਰਾਹ ਨਾ ਹੋਈਏ, ਆਪਾਂ ਅੜਾ ਹੁੰਦਾ ਵਾ ਜਿਹਨੂੰ ਆਪਾਂ ਕੰਟਰੋਵਰਸੀ ਕਹਿ ਦਿੰਦੇ ਜਾਂ ਤਕਰਾਰਬਾਜ਼ੀ ਜਿਹੜੀ ਕਮੈਂਟਾਂ 'ਚ ਨਾ ਕਰੀਏ, ਆਪਾਂ ਕੰਮ ਦੇਖੀਏ, ਜਿਹੜੀ ਸਰਕਾਰ ਕਰਦੀ ਉਹਨੂੰ ਵੋਟ ਪਾਉਣਾ ਹੱਕ ਹੈ ਜੀ।
ਭਗਵੰਤ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੇ ਹਨ। ਸ੍ਰੀਮਾਨ ਸਰਦਾਰ ਭਗਵੰਤ ਸਿੰਘ ਮਾਨ ਪਿੰਡ ਪਿੰਡ ਕੈਂਪ ਲਾ ਕੇ ਲੋਕਾਂ ਨੂੰ ਬੜੀਆਂ ਸੁਵਿਧਾ ਮੁਹੱਈਆ ਕਰਾ ਰਹੇ ਹਨ। ਮੌਕੇ ਤੇ, ਮੌਕੇ ਤੇ ਆਧਾਰ ਕਾਰਡ, ਮੌਕੇ ਤੇ ਜਨਮ ਸਰਟੀਫਿਕੇਟ, ਮੌਕੇ ਤੇ ਹਰ ਇੱਕ ਸਹੂਲਤ ਭਗਵੰਤ ਮਾਨ ਨੇ ਵੱਡੀਆਂ ਬੁਲੰਦੀਆਂ ਤੇ ਪਹੁੰਚਾਈ ਹੈ ਜੀ। ਭਗਵੰਤ ਮਾਨ ਸਰਕਾਰ ਜੇ ਇੱਡੇ ਵਧੀਆ ਕੰਮ ਕਰ ਰਿਹਾ ਹੈ ਤੇ ਦੂਜੀ ਵਾਰੀ ਵੀ ਮੁੱਖ ਮੰਤਰੀ ਬਣ ਜਾਣਗੇ।
ਅੱਜ ਦਾ ਜਿਹੜਾ ਕੈਂਪ ਆ, ਕਿੰਨੇ ਪਿੰਡਾਂ 'ਚ ਜਿਹੜੇ ਲੋਕੀ ਇੱਥੇ ਆਏ ਨੇ?
ਇਹ ਸਿਰਫ ਰਾਏਪੁਰ ਅਰਾਈਆਂ, ਜਿੱਥੇ ਕਿ 2200 ਵੋਟ ਆ ਰਾਏਪੁਰ ਅਰਾਈਆਂ ਦੀ, ਤੇ ਹਰਸਿਮਰਨਜੀਤ ਸਿੰਘ ਘੁੰਮਣ ਬਹੁਤ ਮਿੱਠਾ ਬੋਲਣ ਵਾਲੇ, ਘੱਟ ਬੋਲਣ ਵਾਲੇ, ਬਹੁਤ ਜ਼ਿਆਦਾ ਕੰਮ ਕਰਨ ਵਾਲੇ, ਤੇ ਜਿਹੜੇ ਘੱਟ ਬੋਲਦੇ ਹਨ ਉਹ ਕਾਮਯਾਬ ਹੁੰਦੇ ਹਨ, ਵੱਧ ਬੋਲਣ ਵਾਲੇ ਬੰਦੇ ਕਾਮਯਾਬ ਨਹੀਂ ਹੁੰਦੇ। ਜਿਹੜਾ ਸਿਮਰਨਜੀਤ ਐਡਵੋਕੇਟ ਪੜ੍ਹਿਆ ਲਿਖਿਆ ਬੰਦਾ ਤੇ ਐਮਐਲਏ ਜ਼ਰੂਰ ਬਣੂਗਾ, ਜੇ ਭਗਵੰਤ ਮਾਨ ਦੀ ਸਰਕਾਰ ਆ ਗਈ ਤੇ ਮੰਤਰੀ ਵੀ ਜ਼ਰੂਰ ਬਣੂਗਾ।
ਕਿਹੜੇ ਕਿਹੜੇ ਪਿੰਡਾਂ 'ਚ ਅੱਜ ਕੈਂਪ ਲਾਏ ਗਏ?
ਅੱਜ ਸਾਡੇ ਤੇ 2 ਵਜੇ ਹੀ ਇੱਥੇ ਆਏ ਆ ਜੀ। ਤਹਿਸੀਲਦਾਰ ਸਾਹਿਬ ਬਹੁਤ ਵਧੀਆ ਹਨ ਤੇ ਜਿੰਨੇ ਵੀ ਕੈਂਪ ਵਿੱਚ ਨੁਮਾਇੰਦੇ ਆਏ ਹਨ, ਬਹੁਤ ਵਧੀਆ। ਬਿਜਲੀ ਬੋਰਡ ਜੇਈ, ਐਸਡੀਓ ਸਾਹਿਬ, ਜਿੰਨੇ ਵੀ ਮੁਲਾਜ਼ਮ ਪੂਰੀਆਂ ਸੇਵਾ ਨਿਭਾ ਰਹੇ ਹਨ। ਹਾਂਜੀ, ਸਰਪੰਚ ਮਿਰਜ਼ਾਪੁਰ ਵੀ ਇਸ ਕੈਂਪ ਦੇ ਵਿੱਚ ਉੱਪੜੇ ਹਨ। ਬਹੁਤ ਇਹਨਾਂ ਦਾ ਧੰਨਵਾਦ, ਕੈਂਪ ਦੀ ਰੌਣਕ ਨੂੰ ਵਧਾਇਆ, ਕੈਂਪ ਵਿੱਚ ਲੋਕਾਂ ਦੇ ਕੰਮ ਕਰਾਏ ਨਾਲ ਹੋ ਕੇ। ਧੰਨਵਾਦੀ ਆਂ ਬਲਾਕ ਪ੍ਰਧਾਨ ਸਰਦਾਰ ਦਰਸ਼ਨ ਸਿੰਘ, ਸਾਬਕਾ ਸਰਪੰਚ ਦੂਦਪੁਰ, ਨਾਲ ਮਿੱਠਾ ਅਕਬਰਪੁਰ, ਉਹ ਵੀ ਹਾਜ਼ਰ ਹਨ। ਉਹਨਾਂ ਦੇ ਨਾਲ ਬਾਬਾ ਜਥੇਦਾਰ ਵੀ ਹਾਜ਼ਰ ਹਨ, ਮਿਰਜ਼ਾਪੁਰ ਦੇ ਵੀ ਜਥੇਦਾਰ ਹਾਜ਼ਰ ਹਨ। ਆਦਿ ਬਹੁਤ ਜਨਤਾ, ਵੱਡੇ ਵੱਡੇ ਜਿੱਦਾਂ ਕਿ ਡੀਸੀ ਸਾਹਿਬ ਦੇ ਬਹੁਤ ਹਦਾਇਤਾਂ ਹਨ, ਚੰਗੇ ਕੰਮ ਕਰਦੇ ਹਨ, ਫੇਰਾ ਮਾਰਦੇ ਹਨ। ਐਸਡੀਐਮ ਸਾਹਿਬ ਵੀ ਕੈਂਪ ਵਿੱਚ ਆਉਂਦੇ ਹਨ, ਉਹਨਾਂ ਦੇ ਵੀ ਧੰਨਵਾਦੀ ਹਾਂ। ਧੰਨਵਾਦੀ ਹਾਂ ਵੱਡੇ ਤਹਿਸੀਲਦਾਰ ਸਾਹਿਬ ਦੇ, ਜਿਨ੍ਹਾਂ ਨੇ ਬਹੁਤ 3 ਦਿਨ ਤੋਂ ਸਾਡੇ ਪਿੰਡ ਗੇੜੇ ਮਾਰ ਮਾਰ ਕੇ ਕੈਂਪ ਲਵਾਇਆ। ਪਟਵਾਰੀ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਦੀ ਪੂਰੀ ਰੇਖ ਦੇਖ ਥੱਲੇ ਚੱਲਿਆ ਬਲਵਿੰਦਰ ਸਿੰਘ ਭੂੰਦੜ ਪਟਵਾਰੀ, ਹੋਰ ਵੀ ਬਹੁਤ ਜਿੰਨੇ ਵੀ ਪਟਵਾਰੀ ਆ, ਵੱਧ ਤੋਂ ਵੱਧ ਮਨਪ੍ਰੀਤ ਪਟਵਾਰੀ, ਪਟਵਾਰੀ ਰਣਜੀਤ ਪਟਵਾਰੀ, ਜਿੰਨੇ ਵੀ ਹਨ ਆਪਣੇ ਭੁਲੱਥ ਦੇ ਵਿੱਚ ਸਾਰੇ ਬਹੁਤ ਵਧੀਆ ਕੰਮ ਕਰਦੇ ਹਨ ਤੇ ਬਹੁਤ ਸੇਵਾ ਨਿਭਾ ਰਹੇ ਹਨ।
ਤੇ ਸਿਮਰਨਜੀਤ ਦੀ ਬਹੁਤ ਵੱਡੀ ਅਗਵਾਈ ਵਿੱਚ ਕੰਮ ਹੁੰਦੇ ਹਨ ਤੇ ਸਿਮਰਨਜੀਤ ਐਮਐਲਏ ਜ਼ਰੂਰ ਬਣੂਗਾ ਤੇ ਨਾਲ ਸਰਕਾਰ ਆ ਗਈ ਤੇ ਮੰਤਰੀ ਵੀ ਜ਼ਰੂਰ ਬਣੂਗਾ।
ਮਾਨ ਸੀਐਮ ਸਾਹਿਬ ਦੀ ਅਗਵਾਈ ਹੇਠ ਬਹੁਤ ਹੀ ਵੱਡਾ ਤੇ ਇੱਕ ਸਮੁੱਚਾ ਕਦਮ ਹੈ ਬਹੁਤ। ਇਹਦੇ ਵਿੱਚ ਲੋਕਾਂ ਨੂੰ ਹਰ ਪਿੰਡ ਦੇ ਵਿੱਚ ਸਹੂਲਤਾਂ ਹਰ ਤਰ੍ਹਾਂ ਦੀ, ਕੁੱਲ ਹੀ ਮਤਲਬ ਆਪਣੇ ਜਿੰਨੇ ਵੀ ਮਹਿਕਮੇ ਆ, ਸਾਰੇ ਅਫਸਰ ਸਾਹਿਬ ਇੱਥੇ ਪਹੁੰਚੇ ਆ, ਮੌਕੇ ਤੇ ਕੰਮ ਹੋ ਰਹੇ ਆ ਜੀ। ਸਾਡੇ ਸਾਰੇ ਹਲਕੇ ਦੇ ਵਿੱਚ ਹੀ ਇਹ ਕੈਂਪ ਚੱਲ ਰਹੇ ਆ ਪਿੰਡ ਵਾਈਜ਼। ਅੱਜ ਵੀ ਇੱਕ ਤੇ ਰਾਇਪੁਰਅਰਾਈਆਂ ਚੱਲ ਰਿਹਾ, ਕੁਛ ਮੇਰਾ ਖਿਆਲ ਹੋਰ ਪਿੰਡਾਂ 'ਚ ਵੀ ਆ। ਤੇ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਹਰਸਿਮਰਤ ਸਿੰਘ ਘੁੰਮਣ, ਉਹਨਾਂ ਦੀ ਦੇਖ ਰੇਖ ਥੱਲੇ ਹਰ ਪਿੰਡ ਵਿੱਚ ਉਹ ਪਹੁੰਚ ਰਹੇ ਆ, ਹਰ ਪਿੰਡ ਵਿੱਚ ਆਪ ਵੀ ਨਿਗਰਾਨੀ ਕਰ ਰਹੇ ਆ ਤੇ ਬਹੁਤ ਹੀ ਵਧੀਆ ਉਪਰਾਲਾ। ਇਹਦੇ ਵਿੱਚ ਆਮ ਲੋਕਾਂ ਦੇ ਕੰਮ ਘਰ ਘਰ ਹੀ ਹੋ ਰਹੇ ਆ ਤੇ ਲੋਕਾਂ ਨੂੰ ਬੜੀ ਵੱਡੀ ਸਹੂਲਤ ਮਿਲੀ ਆ। ਇਸੇ ਤਰ੍ਹਾਂ ਸਰਕਾਰਾਂ ਦੀ ਵੀ ਇੱਕ ਇਹ ਬੜੀ ਵਧੀਆ ਨੀਤੀ ਆ। ਇਹਦੋਂ ਪਹਿਲੋਂ ਸਰਕਾਰਾਂ ਬਹੁਤ ਰਹੀਆਂ ਬੜੇ ਲੰਮੇ ਚਿਰ ਤੋਂ, ਅੱਜ ਤੱਕ ਕਦੀ ਵੀ ਇਹੋ ਜਿਹਾ ਮਤਲਬ ਜੋ ਹੁਣ ਸਹੂਲਤਾਂ ਮਿਲ ਰਹੀਆਂ ਸਾਡੇ ਲੋਕਾਂ ਨੂੰ ਹੇਠਲੇ ਲੈਵਲ ਤੇ, ਇੱਕ ਬੜਾ ਵੱਡਾ ਉਪਰਾਲਾ ਜੀ। ਤੇ ਉਪਰਾਲੇ ਹੈਗੇ ਵੀ ਬੜੇ ਜ਼ਰੂਰੀ ਸੀ ਤੇ ਇਹ ਸਾਡੇ ਸੀਐਮ ਸਾਹਿਬ ਨੇ ਜਾਂ ਸਾਡੇ ਹਲਕੇ ਦੇ ਨੌਜਵਾਨ ਜਿਹੜਾ ਸਾਡਾ ਆਗੂ ਆ, ਇਹਨਾਂ ਸਾਰਿਆਂ ਦੇ ਉਪਰਾਲੇ ਨਾਲ ਬੜਾ ਵਧੀਆ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਕੰਮ ਚੱਲ ਰਿਹਾ ਜੀ। ਤੇ ਅਸੀਂ ਤਾਂ ਕਹਿੰਦੇ ਹਾਂ ਮਾਲਕ ਇਸੇ ਤਰ੍ਹਾਂ ਇਹਨਾਂ ਨੂੰ ਦਿਨ ਦੁੱਗਣੀ ਚੌਗਣੀ ਤਰੱਕੀ ਬਖਸ਼ੇ ਤੇ ਇਹ ਸਰਕਾਰ ਸਾਡੇ ਹਿਸਾਬ ਨਾਲ ਤਿੰਨ ਟਰਮਾਂ ਨਹੀਂ ਪੂਰੀਆਂ ਕਰੂਗੀ ਜਿਸ ਢੰਗ ਨਾਲ ਕੰਮ ਚੱਲ ਰਿਹਾ। ਤੇ ਸਾਡੇ ਆਉਣ ਵਾਲੇ ਸਮੇਂ ਦੇ ਹਲਕੇ ਦੇ ਐਮਐਲਏ ਸਾਹਿਬ ਸ਼ਾਇਦ ਸਾਡਾ ਖਿਆਲ ਆ ਵੀ ਇਹ ਮੰਤਰੀ ਪਦ ਤੱਕ ਵੀ ਪਹੁੰਚਣ ਅਗਲੀ ਟਰਮ ਵਿੱਚ, ਜਿਸ ਤਰ੍ਹਾਂ ਕੰਮ ਚੱਲ ਰਹੇ ਆ ਜਾਂ ਜਿੰਨੀ ਉਹਨਾਂ ਦੀ ਹਾਜ਼ਰੀ ਆ, ਦੇਖ ਰੇਖ ਥੱਲੇ ਵਧੀਆ ਕੰਮ ਹੋ ਰਿਹਾ ਜੀ।